ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ। ਅੱਜ ਜਿਹੜੀ ਆਪਾਂ ਪਰਾਲੀ ਦੇ ਪ੍ਰਬੰਧਨ ਦੀ ਪਹਿਲਾਂ ਤੁਹਾਡੇ ਨਾਲ ਗੱਲਬਾਤ ਪਿਛਲੇ ਮਹੀਨਿਆਂ 'ਚ ਕਰਦੇ ਰਹੇ ਹਾਂ, ਤੇ ਅੱਜ ਅਗਾਂਹਵਧੂ ਕਿਸਾਨ ਸਰਦਾਰ ਵੀਰ ਸਿੰਘ ਜੀ, ਪਿੰਡ ਚੱਕਮਾਫੀ, ਬਲਾਕ ਸਮਰਾਲਾ, ਤੇ ਇਹਨਾਂ ਨੇ ਇੱਥੇ ਇਹ ਖੇਤਾਂ 'ਚ ਸਿੱਧੀ ਬਿਜਾਈ ਸੀ ਤੇ ਆਲੂ ਦੀ ਪਟਾਈ ਚੱਲ ਰਹੀ ਹੈ। ਜਿੰਨਾ ਵੀ ਆਪਾਂ ਬਿਜਾਈ ਕੀਤੀ ਹੈ ਇੱਥੇ, ਤਾਂ ਸਾਰਾ ਹੀ ਪਰਾਲੀ ਵਿੱਚ ਵਾਹ ਕੇ ਕੀਤੀ ਹੈ, ਪਿਛਲੇ ਕਈ ਸਾਲਾਂ ਤੋਂ ਕਰਦੇ ਆ ਰਹੇ ਨੇ। ਤੇ ਕਿਵੇਂ ਇਹ ਕੱਚੇ ਆਲੂ ਪੱਟੇ ਨੇ, ਕਿੱਥੇ ਕੁ ਤੱਕ ਇਹਨਾਂ ਨੂੰ ਫਾਇਦਾ ਨਜ਼ਰ ਆਇਆ, ਝਾੜ 'ਚ ਕਿੰਨਾ ਵਧੀਆ ਰਿਜ਼ਲਟ ਹੋ ਰਿਹਾ, ਉਹਦੇ ਬਾਰੇ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ ਵੀਰ ਸਿੰਘ ਜੀ।
ਸਤਿ ਸ਼੍ਰੀ ਅਕਾਲ।
ਵੀਰ ਸਿੰਘ ਜੀ, ਇਹ ਝੋਨੇ ਦੀ ਸਿੱਧੀ ਬਿਜਾਈ ਵਾਲਾ ਖੇਤ ਸੀ, ਤੇ ਆਪਾਂ ਅਕਸਰ ਗੱਲ ਇਹ ਕਰਦੇ ਹੁੰਦੇ ਹਾਂ ਵੀ ਸਿੱਧੀ ਬਿਜਾਈ ਦਾ ਫਾਇਦਾ ਇੱਥੇ ਆ ਕੇ ਹੁੰਦਾ ਅਸਲੀ ਮਿਹਨਤ।
ਹਾਂਜੀ। ਸਿੱਧੀ ਬਿਜਾਈ ਦਾ ਫਾਇਦਾ ਜੀ ਹੁਣ ਆਇਆ।
ਹਾਂ ਬਿਲਕੁਲ
ਹੁਣ ਜਿਹੜਾ ਫਾਇਦਾ ਹੋਇਆ ਜੀ ਇਹਦਾ, ਆਲੂ ਦੇ ਰੇਟ ਦੇ ਵਿੱਚ, ਝਾੜ ਦੇ ਵਿੱਚ ਐਡਵਾਂਸ ਹੋ ਗਿਆ ਜੀ।
ਜੀ, ਬਿਲਕੁਲ।
ਹਜੇ ਲੋਕ ਜੀਰੀਆਂ ਵਾਲੀਆਂ ਕਣਕਾਂ ਬੀਜ ਰਹੇ ਨੇ, ਆਪਾਂ ਕਣਕ ਬੀਜਤੀ ਜੀ ਨਾਲ।
ਹੂੰ ਬਿਲਕੁਲ
ਤੇ ਹੁਣ ਸਿੱਧੀ ਬਿਜਾਈ ਦਾ ਲੋਕ ਕਹਿੰਦੇ ਵੀ ਘਟ ਗਿਆ, ਘਟ ਗਿਆ, ਆਪਾਂ ਨੂੰ ਸਾਰਾ ਕੁਝ ਬਰਾਬਰ ਹੈ, ਦੂਏ ਝੋਨੇ ਦੇ ਬਰਾਬਰ ਹੈ।
ਬਿਲਕੁਲ।
ਤੇ ਇੱਥੇ ਆ ਕੇ ਜੀ ਸਾਰੇ ਹੀ ਉਹ ਸ਼ੰਕੇ ਨੇ ਜਿਹੜੇ ਉਹ ਨਿਕਲ ਗਏ ਜੀ।
ਤੇ ਜਿਹੜੀ ਪਰਾਲੀ ਆਪਾਂ ਸਾਰਾ ਵਿੱਚ ਵਾਹਿਆ, ਉਹਦਾ ਕਿੰਨਾ ਕੁ ਤੁਹਾਨੂੰ ਫਾਇਦਾ ਨਜ਼ਰ ਆ ਰਿਹਾ ਇਸ ਸਾਲ ਵੀ?
ਪਰਾਲੀ ਦਾ ਡਾਕਟਰ ਸਾਹਿਬ ਆਪਾਂ ਨੂੰ ਗਿਆਰ੍ਹਵਾਂ ਸਾਲ ਤੇ ਇਸ ਵਾਰ, ਤੇ ਫਾਇਦਾ ਤਾਂ ਉਹਦਾ ਇੰਨਾ ਜੀ, ਹੁਣ ਆਪਣਾ ਝਾੜ ਜਾਣੀ ਬਾ ਕਮਾਲ ਹੈ ਜੀ, ਕਿਸੇ ਦਾ ਹੈ ਨਹੀਂ।
ਹਾਂਜੀ। ਤੇ ਕਿੰਨਾ ਰਕਬਾ ਕੀਤਾ ਆਪਾਂ ਆਲੂਆਂ ਦਾ ਜਿਹੜਾ ਵਿੱਚ ਉਲਟਾ ਕੇ ਆਲੂ ਦੀ ਬਿਜਾਈ ਕੀਤੀ ਹੈ?
ਆਪਣੇ ਕੋਲ ਹੈਗੇ ਨੇ ਜੀ ਪੰਜਾਹ ਕਿੱਲਿਆਂ ਦੇ ਗੇੜੇ ਸਾਰੇ ਪਲਟਾ ਕੇ।
ਸਾਰੇ ਪਲਟਾ ਕੇ ਜੀ। ਠੀਕ ਹੈ ਜੀ।
ਹਾਂਜੀ,
ਵੀ ਵਿੱਚ ਜੇ ਕਿਤੇ ਇਹ ਤੁਸੀਂ ਬਾਕੀ ਜੇ ਕੰਪੈਰੀਜ਼ਨ ਕਰਦੇ ਹੋ, ਜਿਹੜੇ ਕਿਸਾਨ ਵੀਰ ਗੱਠਾਂ ਬਣਾਉਂਦੇ ਨੇ ਉਹਨਾਂ ਦੇ ਮੁਕਾਬਲੇ ਫਸਲ ਦਾ ਜੇ ਕੰਪੈਰੀਜ਼ਨ ਕਰਦੇ ਆ।
ਉਹਨਾਂ ਦੇ ਮੁਕਾਬਲੇ ਦਾ ਬਹੁਤ ਜ਼ਿਆਦਾ ਫਰਕ ਹੈ।
ਠੀਕ ਹੈ ਜੀ,
ਇੱਕ ਸਾਲ ਅਸੀਂ ਵੀ ਗੱਠਾਂ ਬਣਾ ਲੈਂਦੇ ਸੀ, ਨੁਕਸਾਨ ਕਰਿਆ ਜੀ।
ਠੀਕ ਹੈ ਜੀ,
ਇੱਕ ਦੋ ਕੁ ਕਿੱਲੇ ਨੇ ਗੱਠਾਂ ਬਣਾ ਲੈਂਦੇ, ਮੀਂਹ ਪੈ ਗਿਆ ਤੇ ਉਹਦਾ ਫਿਰ ਅਸੀਂ ਸਾਨੂੰ ਨੁਕਸਾਨ ਹੀ ਹੋਇਆ, ਵਧੀਆ ਨਹੀਂ ਲੱਗਿਆ।
ਓਕੇ। ਹਣੀ ਜਿੰਨਾ ਪਰਾਲੀ ਵਿੱਚ ਵਾਹੀ ਆ, ਝਾੜ ਵਧਿਆ ਹੀ ਆ।
ਝਾੜ ਵਧੀਆ ਜੀ, ਕੁਆਲਿਟੀ ਹੁਣ ਤੁਸੀਂ ਦੇਖੋ ਕੁਆਲਿਟੀ ਕਿੰਨੀ ਸ਼ਾਨਦਾਰ ਹੈ ਜੀ।
ਹਾਂਜੀ, ਮਿੱਟੀ ਬਹੁਤ ਘੱਟ ਆ। ਤੇ ਇੱਕ ਖਰਚਾ ਕਿੰਨਾ ਕੁ ਇੱਥੇ ਤੱਕ ਜੇ ਆਈਏ ਝਾੜ ਦੇ, ਜੇ ਮਾੜਾ ਮੋਟਾ ਜੇ ਉਧਰ ਖਰਚਾ ਵੱਧਦਾ ਜਿਵੇਂ ਕਿਸਾਨ ਚਲੋ ਕਹਿੰਦੇ ਆ, ਇੱਥੇ ਆ ਕੇ ਤੁਹਾਨੂੰ ਲੱਗਦਾ ਵੀ ਫਾਇਦਾ ਮਿਲਦਾ ਉਹਦਾ?
ਮਿੱਟੀ ਵੀ ਹੈ ਨਹੀਂ ਜੀ, ਆਲੂ ਦਾ ਸਾਈਜ਼। ਹਾਂਜੀ, ਜੇ ਦੇਖੋ ਡਾਕਟਰ ਸਾਹਿਬ, ਖਰਚਾ ਸਾਨੂੰ ਤਾਂ ਨਹੀਂ ਲੱਗਿਆ ਵੀ ਵਧਿਆ। ਹੁਣ ਜਿਵੇਂ ਕਿਸਾਨ ਜਿਹਨੇ ਚਲੋ ਨਹੀਂ ਕਰਨਾ, ਉਹਨੇ ਤਾਂ ਕਹਿਣਾ ਜੀ ਖਰਚਾ ਜ਼ਿਆਦਾ, ਚਲ ਸਾਨੂੰ ਤਾਂ ਨਹੀਂ ਖਰਚਾ, ਸਾਨੂੰ ਤਾਂ ਬਰਾਬਰ ਖਰਚਾ ਲੱਗਿਆ ਜੀ।
ਅੱਛਾ ਜੀ। ਹੂੰ ਠੀਕ ਹੈ
ਤੇ ਇੱਥੇ ਆ ਕੇ ਜੇ ਆਪਾਂ ਐ ਮੰਨ ਲਓ ਜੀ ਆਪਾਂ ਹਜ਼ਾਰ ਦੋ ਹਜ਼ਾਰ ਵੱਧ ਖਰਚ ਵੀ ਲਿਆ ਜੀ, ਉਹ ਜੇ ਤੁਹਾਡੀ ਖਾਦ ਵੀ ਘਟ ਜਾਣੀ ਹੈ।
ਜੀ। ਖਾਦ ਵੀ ਕਰਦੇ,
ਹੁਣ ਆਪਾਂ ਜ਼ੀਰੋ ਪੋਟਾਸ਼ ਹੈ ਨਾ, ਇਹ 'ਚ ਪੋਟਾਸ਼ ਇੱਕ ਦਾਣਾ ਨਹੀਂ ਪਾਉਂਦੇ ਜੀ।
ਬਿਲਕੁਲ ਜੀ। ਠੀਕ ਹੈ ਜੀ, ਧੰਨਵਾਦ ਜੀ ਵੀਰ ਸਿੰਘ ਜੀ।
ਠੀਕ।
ਕਿਸਾਨ ਵੀਰੋ, ਇਹ ਸਨ ਅਗਾਂਹਵਧੂ ਕਿਸਾਨ ਸਰਦਾਰ ਵੀਰ ਸਿੰਘ ਜੀ, ਪਿੰਡ ਚੱਕਮਾਫੀ, ਬਲਾਕ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਤੇ ਪਿਛਲੇ ਕਈ ਸਾਲਾਂ ਤੋਂ ਕੀ ਤਜਰਬੇ ਰਹੇ ਨੇ ਪਰਾਲੀ ਵਿੱਚ ਵਾਹੁਣ ਦੇ, ਉਹ ਤੁਹਾਡੇ ਨਾਲ ਕਿਸਾਨ ਵੀਰ ਨੇ ਸਾਂਝੇ ਕੀਤੇ ਆ। ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਂਦੇ ਸੀਜ਼ਨ ਨੂੰ ਤੁਸੀਂ ਵੀ ਇਹ ਤਕਨੀਕ ਅਪਣਾ ਕੇ ਆਪਣੇ ਜਿੱਥੇ ਖੇਤੀ ਖਰਚ ਘਟਾਉਣੇ ਆ, ਉੱਥੇ ਉਹ ਜਿਹੜੀ ਫਸਲ ਦੀ ਉਪਜ ਆ ਉਹ ਵੀ ਵੱਧ ਨਿਕਲੂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।